ਜਾ ਰਹੀ ਹੈ, ਉਹ ਬਾਕੀ ਥੋੜਾ ਇੱਕ ਸਵਾਲ ਜ਼ਰੂਰ ਕਰ ਰਹੇ ਹਨ ਕਿ ਤੇਜਾ ਸਿੰਘ ਸਮੁੰਦਰੀ ਹਾਲ ਕਿਉਂ? ਤੁਸੀਂ ਇਹ ਗੱਲ ਦੱਸੋ, ਇਸ ਤੋਂ ਪਹਿਲੋਂ ਜਦੋਂ ਪ੍ਰਧਾਨਗੀ ਦੀ ਚੋਣ ਹੋਈ ਸੀ, ਪੁਰਾਣੀਆਂ ਜਿਹੜੀਆਂ ਪ੍ਰਧਾਨਗੀਆਂ ਹੁੰਦੀਆਂ ਸੀਗੀਆਂ ਇੱਥੇ ਹੁੰਦੀਆਂ ਸੀਗੀਆਂ, ਕਦੋਂ ਇਹ ਪਹਿਲੀ ਜਦੋਂ ਇਸ ਤੋਂ ਪਹਿਲੋਂ?
ਦੇਖੋ, ਮੈਂ ਇਹੀ ਦੱਸ ਕੇ ਹਟਿਆ, 1960 ਔਨਵਰਡਸ ਮੈਨੂੰ ਯਾਦ ਹੈ ਕਿ ਇੱਥੇ ਹੁੰਦੀ ਸੀ।
ਠੀਕ ਹੈ ਜੀ।
ਤੇ ਆ ਜਿਹੜੇ ਬਾਗੀ, ਦੇਖੋ ਬਾਗੀਆਂ 'ਚ ਬਹੁਤੇ ਤਾਂ ਜਿਹੜੇ ਹੈਗੇ ਨਵੇਂ ਹੀ ਨੇ, ਜਿਹੜੇ ਆ 10 12 15 ਸਾਲ 'ਚ ਬਣੇ ਆ, ਮਲਾਈ ਖਾਣ ਵੇਲੇ ਆਏ ਆ।
ਇੱਧਰ ਵੇਖਿਓ। ਹਾਂ ਹਾਂ ਹਾਂ
ਜਿਹੜੇ 5 7 10 5 7 ਪੁਰਾਣੇ ਨੇ, ਜਿਨ੍ਹਾਂ ਚੰਦੂ ਮਾਜਰਾ ਸਾਹਿਬ ਕਹਿ ਸਕਦੇ ਹੋ, ਬੀਬੀ ਜੀ ਕਹਿ ਸਕਦੇ ਹੋ, ਉਹ ਸਾਰਿਆਂ ਨੂੰ ਪਤਾ ਕਿ ਇੱਥੇ ਮੀਟਿੰਗਾਂ ਹੁੰਦੀਆਂ ਰਹੀਆਂ, ਇੱਥੇ ਹੀ ਹੁੰਦਾ ਰਿਹਾ।
ਹੁੰਦੀਆਂ ਨਹੀਂ।
Nothing wrong in it. 89 ਵਿੱਚ ਜਦ ਕਨਸਟੀਟਿਊਸ਼ਨ ਬਰਨਾਲਾ ਸਾਹਿਬ ਵੇਲੇ ਅਕਾਲੀ ਦਲ ਦਾ ਸੰਵਿਧਾਨ ਅਮੈਂਡ ਕੀਤਾ, ਇਹਦੇ ਵਿੱਚ ਸੈਕੂਲਰ ਵਰਡ ਪਾਇਆ, ਉਦੋਂ ਬਾਅਦ ਵੀ ਇੱਥੇ ਮੀਟਿੰਗ ਹੁੰਦੀ ਰਹੀ, ਕਿਉਂਕਿ ਇਹ ਕਲੈਰਿਟੀ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਐਡਮਿਨਿਸਟ੍ਰੇਟਿਵ ਆਫਿਸ ਜਿਹੜਾ ਹੈਗਾ ਪਾਰਟ ਆਫ ਗੁਰਦੁਆਰਾ ਨਹੀਂ ਹੁੰਦਾ ਇੱਥੇ ਮੀਟਿੰਗ।
ਅੱਜ ਇਤਰਾਜ਼ ਕਿਉਂ ਜੀ?
ਇਤਰਾਜ਼ ਤਾਂ ਜੀ ਗੱਲ ਇਹ ਹੈ, ਹੁਣ ਕੀ ਕਹਾਂ,
ਉਹ ਚਿੱਠੀਆਂ ਵੀ ਲਿਖੀਆਂ ਗਈਆਂ ਜੀ, ਲਿਖਤ ਤੌਰ ਦੇ ਉੱਤੇ ਵੀ ਇੱਥੇ ਜਗ੍ਹਾ ਹੀ ਨਾ ਦਿੱਤੀ ਜਾਵੇ, ਮਤਲਬ ਇੱਥੋਂ ਤੱਕ ਗੱਲ ਕਹੀ ਹੋਈ।
ਉਹ ਜੀ ਚਿੱਠੀਆਂ ਇਹ ਮੈਂ ਦੇਖੋ ਤਾਂ ਦੇਖੋ ਯਾਰੀਆਂ ਪੱਕੀਆਂ ਹੋ ਗਈਆਂ ਨਾ, ਬੀਜੇਪੀ, ਆਰਐਸਐਸ ਤੇ ਕਾਂਗਰਸ ਤੇ ਆਪ ਵਾਲੇ ਕਿੰਨੇ ਬੰਦੇ ਘੇਰਨ ਦੀ ਕੋਸ਼ਿਸ਼ ਕਰਦੇ, ਪਰ ਗੁਰੂ ਦੀ ਕਿਰਪਾ ਅਕਾਲੀ ਦਲ ਤੇ ਦੇਖੋ ਕਿ ਧੂੜਾ ਫੇਰ ਪੱਟੀ ਜਾਂਦਾ।
ਜੀ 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 ਜੀ। ਹੂੰ ਹੂੰ ਇਹਨਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰੋਗੇ? ਵੇਖੋ, ਤੁਹਾਡੇ ਚੋਂ ਹੀ ਸੀਗੇ, ਤੁਹਾਡੇ ਮੰਤਰੀ ਸੀਗੇ।
ਕੋਸ਼ਿਸ਼ ਇਹਦੋਂ ਉੱਪਰ ਕੀ ਹੋ ਸਕਦੀ ਹੈ ਕਿ ਭੁੰਦੜ ਸਾਹਿਬ ਨੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਅਪੀਲਾਂ ਕੀਤੀਆਂ।
ਹੂੰ
ਹੁਣ ਘਰ ਜਾ ਕੇ ਤੇ ਚੁੱਕ ਕੇ ਲਿਆਉਣੋਂ ਰਹੇ,
ਹੂੰ
ਸੁੱਖੀ ਰੰਧਾਵਾ ਹਰਾਂ ਦਾ ਚਿੱਠੀ ਲਿਖਣਾ ਕੀ ਮੰਤਵ ਹੋਇਆ ਜੀ?
ਕਿਡਨੈਪ ਤਾਂ ਕਰਨੇ ਨਹੀਂ। ਸੁਖੀ ਰੰਧਾਵਾ ਜੀ, ਉਹ ਦੇਖੋ ਮੇਰੀ ਗੱਲ ਸੁਣੋ, ਉਹਨਾਂ ਨੂੰ ਦੋ ਚੀਜ਼ਾਂ ਸਤਾਈ ਜਾਂਦੀਆਂ ਨੇ, ਇੱਕ ਸੁਖਬੀਰ ਤੇ ਅਕਾਲੀ ਦਲ।
ਸੁਖਜਿੰਦਰ ਰੰਧਾਵਾ ਕਹਿੰਦੇ।
ਮੈਨੂੰ ਸਮਝ ਨਹੀਂ ਆਉਂਦੀ, ਪਹਿਲੀ ਵਾਰ ਉੱਠ ਸ਼ੁਰੂ ਕਰਦੇ ਆ ਅਕਾਲੀ ਦਲ ਖਤਮ ਹੋ ਚੁੱਕਾ ਹੈ। ਯਾਰ ਖਤਮ ਹੋ ਗਿਆ, ਨਾਂ ਕਿਉਂ ਲੈਂਦੇ ਹੋ?
ਇਹਨਾਂ ਖੌਫ ਕਿਉਂ ਹੈ ਜੀ ਫਿਰ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਇੱਕ ਵਾਰੀ ਕਹਿੰਦੇ ਕਮਜ਼ੋਰ ਮਾਰ ਤਕੜੇ ਦੀ ਛਾਤੀ ਤੇ ਬੈਠਾ ਸੀ ਤੇ ਰੋਈ ਜਾਵੇ। ਉਹ ਕਹਿੰਦਾ ਕਿਉਂ ਰੋਣਾ ਕਿਉਂ, ਤੂੰ ਤਾਂ ਛਾਤੀ ਤੇ ਬੈਠਾ। ਕਹਿੰਦਾ ਜੇ ਉੱਪਰ ਆ ਗਿਆ ਕੁੱਟੂ। ਆਹ ਡਰਦੇ ਆ, ਹੋਰ ਕੋਈ ਗੱਲ ਨਹੀਂ, ਹੋਰ ਕੋਈ ਗੱਲ ਨਹੀਂ।
ਗਰੇਵਾਲ ਸਾਹਿਬ, ਆਖਰੀ ਆਖਰੀ ਸਵਾਲ ਇਹ ਹੈ, ਇਹ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਰੀਜਨਲ ਪਾਰਟੀਆਂ ਨੇ, ਚਾਹੇ ਉਹ ਕਿਤੇ ਵੀ ਲਾ ਲਈਏ, ਮਹਾਰਾਸ਼ਟਰ 'ਚ ਲਾ ਲਈਏ, ਹਰਿਆਣਾ 'ਚ ਲਾ ਲਈਏ, ਰਾਜਸਥਾਨ 'ਚ ਲਾ ਲਈਏ, ਪੰਜਾਬ 'ਚ ਲਾ ਲਈਏ, ਉਹਨਾਂ ਨੂੰ ਤੋੜਨ ਦੀ ਜਾਣ ਬੁੱਝ ਕੇ ਕੋਸ਼ਿਸ਼ ਕੀਤੀ ਜਾ ਰਹੀ?
ਹਾਂ ਦੇਖੋ, ਇਹ ਅੱਜ ਦੇ ਨਹੀਂ, ਨੈਸ਼ਨਲ ਪਾਰਟੀਆਂ ਦਾ ਸ਼ੁਰੂ ਦਾ ਪ੍ਰੋਗਰਾਮ ਆ, ਕਿਉਂਕਿ ਰੀਜਨਲ ਪਾਰਟੀਆਂ ਨੇ ਲੋਕਲ ਐਸਪੀਰੇਸ਼ਨਸ ਨੂੰ ਐਕਸਪ੍ਰੈਸ ਕਰਦੀਆਂ ਨੇ, ਲੋਕਲ ਲੋਕਾਂ ਦੀ ਪ੍ਰੋਬਲਮਸ ਨੂੰ ਸਮਝਦੀਆਂ, ਉਹਨਾਂ ਦੀਆਂ ਵਕਾਲਤ ਕਰਦੀਆਂ ਨੇ, ਉਹਨਾਂ ਨੂੰ ਇਹ ਪਸੰਦ ਨਹੀਂ ਆਉਂਦਾ, ਉਹ ਆਪਣੀ ਹੋਂਦ ਲਈ ਥ੍ਰੈਟ ਸਮਝਦੇ ਆ।
ਠੀਕ ਹੈ।
ਦੇਖੋ, ਇਸ ਲਈ ਸਭ ਤੋਂ ਵੱਡਾ ਤੁਹਾਡੇ ਕੋਲ ਮਿਸਾਲ ਹੈ ਕਿ 1996 ਦੀ ਜਿਹੜੀ ਵਾਜਪਾਈ ਦੀ ਗਵਰਨਮੈਂਟ ਬਣੀ, ਉਹ 28 ਪਾਰਟੀਆਂ ਦੀ ਕੋਲੀਸ਼ਨ ਸੀਗੀ, ਕਿਉਂਕਿ ਸਾਰੀਆਂ ਰੀਜਨਲ ਪਾਰਟੀਆਂ ਉਦੋਂ ਵਾਜਪਾਈ ਸਾਹਿਬ ਨਾਲ ਖੜੀਆਂ ਸੀਗੀਆਂ। ਤੇ ਹਿੰਦੁਸਤਾਨ ਦੀ ਸਟੇਬਿਲਿਟੀ, ਹਿੰਦੁਸਤਾਨ ਦੀ ਗਰੋਥ ਇਸੇ ਗੱਲ 'ਚ ਡਿਪੈਂਡ ਕਰਦੀ ਹੈ ਕਿ ਫੈਡਰਲ ਸਟਰਕਚਰ ਹੋਵੇ, ਰੀਜਨਲ ਪਾਰਟੀਆਂ ਨਾਲ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਸੈਂਟਰ ਦੀ ਸਰਕਾਰ ਚੱਲੇ।
ਗਰੇਵਾਲ ਸਾਹਿਬ, ਸਭ ਤੋਂ ਪਹਿਲਾ ਸਟੈਪ ਕੀ ਰਹਿਣ ਵਾਲਾ ਹੈ, ਕਿਉਂਕਿ ਪ੍ਰਧਾਨਗੀ ਦੀ ਚੋਣ ਅੱਜ ਹੋ ਜਾਣੀ ਹੈ, ਹੁਣ ਸ਼੍ਰੋਮਣੀ ਅਕਾਲੀ ਦਲ ਕਿਸ ਚੀਜ਼ ਤੇ ਪਹਿਰਾ ਦੇਵੇਗਾ ਕਿ ਪੰਥ ਨੂੰ ਬਚਾਏਗਾ, ਪੰਜਾਬ ਨੂੰ ਬਚਾਏਗਾ, ਪੰਜਾਬ ਦੇ ਪਾਣੀਆਂ ਨੂੰ ਬਚਾਏਗਾ ਕਿ ਪੰਜਾਬੀ ਨੂੰ?
ਅਕਾਲੀ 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 ਸੁਣੋ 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 ਸੁਣੋ, ਪੰਜਾਬ ਦੇ ਪੱਪਿਆਂ ਤੇ ਹਮਲਾ ਹੈ।
ਠੀਕ ਹੈ ਜੀ।
ਪਹਿਲਾ ਪੰਥ, ਫਿਰ ਪੰਜਾਬ, ਫਿਰ ਪੰਜਾਬੀ, ਫਿਰ ਪਾਣੀ ਹੈ ਜੀ, ਫਿਰ ਤੁਹਾਡੇ ਪੰਜਾਬੀ ਦੀ ਸੋਚ ਨੂੰ, ਪੰਜਾਬ ਦੀ ਹੋਂਦ ਨੂੰ। ਪੱਪਿਆਂ ਦੀ ਲੜਾਈ ਲੜੂਗਾ ਤੇ ਜਿੱਤ ਉਦੋਂ ਬਾਅਦ ਪ੍ਰਾਪਤ ਕਰੂਗਾ। ਕਿਸੇ ਨੂੰ ਨਾ ਪੱਗ ਨੂੰ ਹੱਥ ਪੈਣ ਦੇਣੇ, ਨਾ ਪੰਥ ਦਾ ਕੱਖ ਵਿਗੜਨ ਦੇਣੇ, ਨਾ ਪੰਜਾਬੀਆਂ ਦਾ ਕਿਸੇ ਵੀ, ਨਾ ਪਾਣੀ ਇੱਥੋਂ ਬੂੰਦ ਨਿਕਲੂਗਾ। ਚੰਡੀਗੜ੍ਹ ਵੀ ਲਵਾਂਗੇ।
ਬੇਅਦਬੀਆਂ ਅੱਜ ਵੀ ਹੋ ਰਹੀਆਂ ਜੀ।
ਬੇਅਦਬੀਆਂ ਤਾਂ ਮੈਂ ਤੁਹਾਨੂੰ ਦੱਸਾਂ, ਮੈਂ ਇੱਕ ਗੱਲ ਕਹਿਣਾ, ਦੇਖੋ ਆ ਮਲੇਰਕੋਟਲੇ ਵਾਲੇ ਕੇਸ ਨੇ ਫੈਸਲਾ ਕਰਤਾ ਨਾ ਕਿ who are at the back of ਬਦਲੀਆਂ।
ਬਿਲਕੁਲ।
ਬੇਅਦਬੀਆਂ ਹੁਣ ਰੌਲਾ ਕਿਉਂ ਨਹੀਂ ਪਾਉਂਦੇ? ਉਹਨਾਂ ਨੇ ਦੇਖਿਆ ਸੀ ਕਿ ਅਕਾਲੀ ਦਲ ਕਿਸੇ ਤਰ੍ਹਾਂ ਮਰਦਾ ਨਹੀਂ ਗਾ, ਉਦੋਂ ਬੇਅਦਬੀਆਂ ਦਾ ਰੌਲਾ ਪਾ ਕੇ ਚੋਰੋ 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 ਕਹਿ ਕੇ ਚੋਰ ਬਣਾਤਾ। ਅਸੀਂ ਸਾਧ ਸੀਗੇ।
ਕੀ ਲੱਗਦਾ, ਨਵੇਂ ਚੁਣੇ ਗਏ ਪ੍ਰਧਾਨ ਲਈ ਪਾਰਟੀ ਨੂੰ ਮਜ਼ਬੂਤ ਕਰਨਾ ਕਿੰਨੀ ਕੁ ਵੱਡੀ ਚੁਣੌਤੀ ਹੋਊ?
ਦੇਖੋ, ਪਾਰਟੀ ਮਜ਼ਬੂਤ ਹੋਊ ਜਦ ਮਜ਼ਬੂਤ ਇਰਾਦਾ ਹੋਊ, ਮਜ਼ਬੂਤ ਸੋਚ ਹੋਊ, ਮਜ਼ਬੂਤ ਇਰਾਦਾ ਹੋਊਗਾ, ਮਜ਼ਬੂਤ ਪਾਰਟੀ ਹੋਊ। ਪਾਰਟੀ ਦਾ ਮੋਂਗਾ ਸਾਹਿਬ ਅੱਜ ਵੀ ਕਮਜ਼ੋਰ ਨਹੀਂ। ਆਹ ਮਹੇਸ਼ਿੰਦਰ ਸਿੰਘ ਪਾਰਟੀ ਹੈ ਨਾ, ਦੱਸੋ ਕਿਹੜੇ ਪਾਸੇ ਕਮਜ਼ੋਰ ਹੈ?
ਗਰੇਵਾਲ ਸਾਹਿਬ, ਤੁਹਾਡਾ ਕਾਫੀ ਲੰਮਾ ਐਕਸਪੀਰੀਅੰਸ ਹੈ ਗਰੇਵਾਲ ਸਾਹਿਬ, ਤੁਸੀਂ ਕੀ ਮੰਨਦੇ ਹੋ ਕਿ ਸੁਖਬੀਰ ਬਾਦਲ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ?
ਦੇਖੋ, ਮੇਰੇ ਹਿਸਾਬ 'ਚ ਅੱਜ ਦੀ ਦਿਹਾੜੀ ਕੋਈ ਨਹੀਂ, ਕੱਲ੍ਹ ਨੂੰ ਪਰਮਾਤਮਾ ਕੋਈ ਕਰਦੇ ਕਰਦੇ, ਅੱਜ ਦੇ ਐਜ਼ ਆਫ ਟੁਡੇ ਨਹੀਂ।
ਨਹੀਂ, ਕੋਈ ਵਿਕਲਪ ਨਹੀਂ।
ਤੂੰ ਪੁੱਛ ਲੈ ਸਿੱਧਾ ਯਾਰ।
ਨਹੀਂ, ਉਹ ਕਹਿੰਦੇ ਹਰਸਿਮਰਤ ਕੌਰ ਬਾਦਲ ਹੋਰੀ ਸਾਂਸਦ ਵੀ ਨੇ, ਕਿ ਉਹ ਪ੍ਰਧਾਨਗੀ ਸਾਂਭ ਸਕਦੇ ਨੇ? ਉਹ ਆ ਕਹਿ ਰਹੇ ਨੇ।
ਨਹੀਂ, ਹਰ ਜੇ ਡੈਲੀਗੇਟ ਚਾਹਣਗੇ ਫੈਸਲਾ ਕਰ ਸਕਦੇ ਆ, ਪਰ ਮੈਂ ਇਕੱਲਾ ਨਹੀਂ ਨਾ ਕਰ ਸਕਦਾ।
ਡੈਲੀਗੇਟ ਕਿੰਨੇ ਨੇ ਜੀ? 500 ਦੇ ਕਰੀਬ ਹੈ।
524।
ਕਿੰਨੇ ਪਿੰਡਾਂ ਦੇ ਕਿੰਨੇ ਡੈਲੀਗੇਟ ਨੇ?
ਨਹੀਂ, ਨਹੀਂ, ਹਰ ਅਸੈਂਬਲੀ ਸੈਗਮੈਂਟ ਦੇ 4, 117 ਮਗਰ 468 ਪੰਜਾਬ ਦੇ ਨੇ।
100 ਪਿੰਡਾਂ ਦਾ ਇੱਕ ਹੈ। ਠੀਕ ਹੈ ਜੀ,
ਬਾਕੀ ਮੇਰਾ ਖਿਆਲ 11 ਸੈਂਟਰ, ਮਤਲਬ ਪਾਰਟੀ ਦਾ ਪ੍ਰਧਾਨ ਹੁੰਦਾ ਜਿਹੜਾ ਉਹ ਨੋਮੀਨੇਟ ਕਰਦਾ। ਉਸ ਤੋਂ ਬਾਅਦ ਦਿੱਲੀ, ਉੱਤਰ ਪ੍ਰਦੇਸ਼, ਰਾਜਸਥਾਨ ਤੇ ਆਪਣਾ ਹਿਮਾਚਲ ਪ੍ਰਦੇਸ਼ ਤੇ ਯੂਪੀ।
ਠੀਕ ਹੈ ਜੀ।
11 ਵਜੇ ਜੇ ਇਜਲਾਸ ਸ਼ੁਰੂ ਹੁੰਦਾ ਤੇ ਕਿੰਨੇ ਵਜੇ ਤੱਕ ਤਸਵੀਰ
ਇਹ ਕੁਝ
ਮੇਰਾ ਖਿਆਲ ਮੈਕਸਿਮਮ 2 ਘੰਟੇ ਲੱਗਣਾ ਚਾਹੀਦਾ।
ਸਾਫ਼ ਹੋਈ?
ਗਰੇਵਾਲ ਸਾਹਿਬ, ਇੱਕ ਉਹ ਨਕਲੀ ਮੈਂਬਰਸ਼ਿਪ ਵੀ ਚੱਲ ਰਹੀ ਹੈ, ਡਰਾਈਵ ਚੱਲ ਰਹੀ ਹੈ, ਤੁਹਾਨੂੰ ਯਾਦ ਹੋਏਗਾ 7 ਮੈਂਬਰੀ ਕਮੇਟੀ ਸੀ, ਉਹਨਾਂ ਚੋਂ 5 ਹੀ ਰਹਿ ਗਏ ਨੇ।
ਉਹ ਮੈਂਬਰਸ਼ਿਪ ਹੀ ਨਹੀਂ। ਤੁਸੀਂ ਦੱਸੋ ਕਿਹੜੀ ਪਾਰਟੀ ਦੀ ਮੈਂਬਰਸ਼ਿਪ ਹੈ?
ਮੈਂਬਰਸ਼ਿਪ ਨਹੀਂ, ਉਹ ਕਹਿੰਦੇ ਪਾਰਟੀ ਅਸੀਂ ਨਵੀਂ ਬਣਾਵਾਂਗੇ ਹੁਣ।
ਨਹੀਂ ਨਹੀਂ, ਫਿਰ ਪਹਿਲਾਂ ਮੈਂਬਰਸ਼ਿਪ ਕਾਹਦੀ?
ਬਿਲਕੁਲ।
ਬਿਨਾਂ ਨਿਆਣੇ ਜੰਮੇ ਦੇ ਵਿਆਹ ਕਰੀ ਜਾਂਦੇ ਹੋ ਤੁਸੀਂ। ਮੈਂ ਹੈਰਾਨ ਆ ਯਾਰ, ਕਮਾਲ ਹੈ। ਪਾਰਟੀ ਬਣੀ ਨਹੀਂ ਗੀ, ਪਾਰਟੀ ਬਣੀ ਨਹੀਂ, ਮੈਂਬਰਸ਼ਿਪ ਬਣਾਈ ਜਾਂਦੇ ਆ।
ਠੀਕ ਹੈ, ਮਤਲਬ ਇਸ ਦਾ ਮਤਲਬ ਕਿ ਸਿੱਧਾ ਜਿਹੜਾ ਟੀਚਾ ਸੀਗਾ ਉਹ ਪਾਰਟੀ ਬਣਾਉਣ ਦਾ ਸੀਗਾ।
ਉਹ ਜੀ ਨਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵੇਚ ਕੇ ਆਪਣੀ ਦੁਕਾਨ ਚਲਾਉਣਾ ਚਾਹੁੰਦੇ ਸੀ, ਲੋਕ ਸਮਝ ਗਏ।
ਠੀਕ ਹੈ, ਠੀਕ ਹੈ। ਸੋ ਵੱਡਾ ਬਿਆਨ ਜਿਹੜਾ ਅਸੀਂ ਕਹਿ ਸਕਦੇ ਹਾਂ ਮਹੇਸ਼ ਇੰਦਰ ਗਰੇਵਾਲ ਦਾ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਹੈ ਜਾਣ ਬੁੱਝ ਕੇ ਨਾਮ ਵਰਤ ਕੇ ਉਹ ਆਪਣੀ ਪਾਰਟੀ ਬਣਾਉਣਾ ਚਾਹੁੰਦੇ ਸਨ। ਤੁਸੀਂ ਦੇਖੋ ਅੱਜ ਇਹ ਮਾਹੌਲ ਹੈ, ਇਹ ਤੇਜਾ ਸਿੰਘ।